ਪੂਰੇ ਦੇਸ਼ ਭਰ ਦੇ ਵਿੱਚ ਅੱਜ ਦੁਸ਼ਹਿਰੇ ਦਾ ਤਿਉਹਾਰ ਮਨਾਇਆ ਗਿਆ। ਇਸ ਨੂੰ ਲੈ ਕੇ ਵੱਖ-ਵੱਖ ਜਗ੍ਹਾ ਕਈ ਦਿਨਾਂ ਤੋਂ, ਦੱਸ ਦਿੰਦੇ ਹਾਂ, ਰਾਮਲੀਲਾ ਮਨਾਈ ਜਾ ਰਹੀ ਸੀ, ਜਿਸ ਤੋਂ ਬਾਅਦ ਦੁਸ਼ਹਿਰਾ ਗਰਾਊਂਡਾਂ ਦੇ ਵਿੱਚ ਰਾਵਣ ਦੇ ਪੁਤਲੇ ਲਗਾਏ ਗਏ ਸੀ, ਕਿਉਂਕਿ ਦੁਸ਼ਹਿਰੇ ਵਾਲੇ ਦਿਨ ਰਾਵਣ ਦੇ ਪੁਤਲਿਆਂ ਦਾ ਦਹਨ ਕੀਤਾ ਜਾਂਦਾ ਹੈ, ਇਹਨਾਂ ਨੂੰ ਸਾੜਿਆ ਜਾਂਦਾ ਹੈ। ਤਾਂ ਦੁਸ਼ਹਿਰਾ ਗਰਾਊਂਡਾਂ ਦੇ ਵਿੱਚ ਦੁਸ਼ਹਿਰਾ ਵੇਖਣ ਵਾਲਿਆਂ ਦੀ ਭੀੜ ਲੱਗੀ ਹੋਈ ਸੀ। ਤਾਂ ਵੱਖ-ਵੱਖ ਜਗ੍ਹਾ ਦੇ ਤਸਵੀਰਾਂ ਤੁਹਾਨੂੰ ਨਾਲ ਦਿਖਾ ਰਹੇ ਹਾਂ। ਇਹ ਤਸਵੀਰ ਜਿਹੜੀ ਸਾਹਮਣੇ ਨਿਕਲ ਕੇ ਆ ਰਹੀ ਹੈ, ਮੋਹਾਲੀ ਜ਼ਿਲ੍ਹੇ ਦੇ ਕਸਬਾ ਮੁੱਲਾਂਪੁਰ ਗਰੀਬਦਾਸ ਦੀ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿੱਥੇ ਕਿ ਦੁਸ਼ਹਿਰਾ ਗਰਾਊਂਡ ਦੇ ਵਿੱਚ ਹਜ਼ਾਰਾਂ ਦਰਸ਼ਕ ਜਿਹੜੇ ਇਸ ਦੁਸ਼ਹਿਰਾ ਨੂੰ ਵੇਖਣ ਵਾਸਤੇ ਆਏ ਹੋਏ ਸੀ। ਦੱਸ ਦਿੰਦੇ ਹਾਂ, ਮੁੱਲਾਂਪੁਰ ਗਰੀਬਦਾਸ ਦੇ ਨਜ਼ਦੀਕ 52 ਪਿੰਡ ਤੇ ਹੋਰ ਵਸਿਆ ਹੋਇਆ ਨਿਊ ਚੰਡੀਗੜ੍ਹ ਦਾ ਸ਼ਹਿਰੀ ਏਰੀਆ ਵੀ ਇਸ ਦੁਸ਼ਹਿਰਾ ਗਰਾਊਂਡ ਦੇ ਵਿੱਚ ਪਹੁੰਚਿਆ ਹੋਇਆ ਸੀ। ਇਸ ਮੌਕੇ ਕਾਫੀ ਵੀਆਈਪੀ ਲੀਡਰ ਤੇ ਨਾਲ ਸਿਆਸੀ ਲੀਡਰ ਵੀ ਜਿਹੜੇ ਪਹੁੰਚੇ ਹੋਏ ਸੀ। ਇਸ ਮੌਕੇ ਪੁਲਿਸ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਹੋਏ ਸੀ। ਦੱਸ ਦਿੰਦੇ ਹਾਂ, ਚਾਰੇ ਪਾਸੇ ਸੀਸੀਟੀਵੀ ਕੈਮਰੇ ਲਗਾਏ ਹੋਏ ਸੀ। ਦੂਜੇ ਪਾਸੇ ਪੁਲਿਸ ਮੁਲਾਜ਼ਮ ਸਿਵਲ ਵਰਦੀ ਤੇ ਨਾਲ ਵਰਦੀ ਦੇ ਵਿੱਚ ਚਾਰੇ ਪਾਸੇ ਭੀੜ ਦੇ ਵਿੱਚ ਮੌਜੂਦ ਸੀ ਕਿ ਕੋਈ ਵੀ ਭਗਦੜ ਨਾ ਮਚੇ। ਦੂਜੇ ਪਾਸੇ ਸ਼ਰਾਰਤੀ ਅਨਸਰ ਕੋਈ ਇਸ ਤਰੀਕੇ ਦੀ ਘਟਨਾ ਨੂੰ ਅੰਜਾਮ ਨਾ ਦੇ ਸਕਣ, ਇਸ ਨੂੰ ਲੈ ਕੇ ਪੁਖਤਾ ਪ੍ਰਬੰਧ ਜਿਹੜੇ ਕੀਤੇ ਹੋਏ ਸੀ। ਇਸ ਮੌਕੇ ਤੁਸੀਂ ਦੇਖੋ ਕਿਵੇਂ ਹੁਣ ਪੁਤਲਿਆਂ ਨੂੰ ਅੱਗ ਲਗਾਈ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਮੁੱਲਾਂਪੁਰ ਗਰੀਬਦਾਸ ਦੀ ਦਿਖਾ ਰਹੇ ਹਾਂ, ਜਿੱਥੇ ਕਿ ਬਹੁਤ ਵੱਡਾ ਦੁਸ਼ਹਿਰਾ ਭਰਦਾ ਹੈ ਕਈ ਸਾਲਾਂ ਤੋਂ, ਕਈ ਸਾਲਾਂ ਤੋਂ, ਮਤਲਬ ਕਿ 58 ਸਾਲ ਹੋ ਗਏ ਜਿਹੜੇ ਇਸ ਗਰਾਊਂਡ ਦੇ ਵਿੱਚ ਦੁਸ਼ਹਿਰਾ ਮਨਾਇਆ ਜਾਂਦਾ ਹੈ। ਤਾਂ ਇਸ ਨੂੰ ਲੈ ਕੇ ਪ੍ਰਬੰਧਕਾਂ ਵੱਲੋਂ ਪਹਿਲਾਂ ਵੀ ਦੱਸਿਆ ਤੁਹਾਨੂੰ ਕਿ ਕਾਫੀ ਤਿਆਰੀਆਂ ਜਿਹੜੀਆਂ ਕਈ ਦਿਨਾਂ ਤੋਂ ਕੀਤੀਆਂ ਜਾਂਦੀਆਂ ਨੇ, ਕਾਫੀ ਰਿਹਰਸਲ ਕੀਤੀ ਜਾਂਦੀ ਹੈ। ਦੂਜੇ ਪਾਸੇ ਕਾਫੀ ਇਸ ਦੇ ਵਿੱਚ ਪ੍ਰਬੰਧ ਵੀ ਕਰਨੇ ਹੁੰਦੇ ਨੇ, ਬੈਠਣ ਵਾਸਤੇ ਇੰਤਜ਼ਾਮ ਹੁੰਦਾ ਹੈ, ਟੈਂਟ ਦਾ ਹੁੰਦਾ ਹੈ, ਸਾਊਂਡ ਦਾ ਹੁੰਦਾ ਹੈ। ਤਾਂ ਕਈ ਕਲਾਕਾਰ ਵੀ ਜਿਹੜੇ ਇਸ ਜਗ੍ਹਾ ਉੱਤੇ ਲੱਗੇ ਹੋਏ ਸੀ। ਤਾਂ ਇਸ ਨੂੰ ਲੈ ਕੇ ਇਲਾਕੇ ਦੇ ਕੀ ਮੋਹਾਲੀ, ਨਵਾਂ ਗਰਾਉਂ, ਚੰਡੀਗੜ੍ਹ ਤੋਂ ਵੀ ਲੋਕ ਮੁੱਲਾਂਪੁਰ ਗਰੀਬਦਾਸ ਦੇ ਵਿੱਚ ਦੁਸ਼ਹਿਰਾ ਵੇਖਣ ਵਾਸਤੇ ਆਉਂਦੇ ਨੇ। ਤਾਂ ਇਸ ਮੌਕੇ ਤੁਸੀਂ ਦੇਖੋ ਕਿ ਹੁਣ ਰਾਵਣ ਦੇ ਪੁਤਲੇ ਨੂੰ ਅੱਗ ਲਗਾਈ ਜਾਣੀ ਹੈ ਤੇ ਇੱਕ ਵੱਖਰੀ ਤਸਵੀਰ ਅੱਜ ਵੇਖਣ ਨੂੰ ਮਿਲੀ ਹੈ। ਰਾਵਣ ਦੇ ਪੁਤਲੇ ਨੂੰ ਜਦੋਂ ਅੱਗ ਲਾਈ ਹੈ ਤਾਂ ਉਸ ਤੋਂ ਬਾਅਦ ਰਾਵਣ ਦੀ ਗਰਦਨ ਤੁਸੀਂ ਦੇਖੋ ਕਿਵੇਂ ਟੁੱਟ ਕੇ ਨੀਚੇ ਗਿਰਦੀ ਹੈ। ਇਹ ਤਸਵੀਰ ਵੇਖ ਕੇ ਗਰਾਊਂਡ ਦੇ ਵਿੱਚ ਬੈਠੀਆਂ ਸੰਗਤਾਂ ਨੇ ਜੈ ਸ਼੍ਰੀ ਰਾਮ ਦਾ ਜੈਕਾਰਾ ਲਾਇਆ, ਜਿਸ ਤੋਂ ਬਾਅਦ ਪੂਰਾ ਗਰਾਊਂਡ, ਦੁਸ਼ਹਿਰਾ ਗਰਾਊਂਡ ਗੂੰਜ ਉੱਠਿਆ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਨਾਲ ਤੁਹਾਨੂੰ ਦਿਖਾਉਣ ਜਾ ਰਹੀ ਹਾਂ। ਰਾਮ ਲਕਸ਼ਮਣ ਦੇ ਰੂਪ ਦੇ ਵਿੱਚ ਜੋ ਕਲਾਕਾਰ ਨੇ, ਉਹਨਾਂ ਵੱਲੋਂ ਰਾਵਣ ਦੇ ਤੀਰ ਮਾਰ ਕੇ ਉਸ ਤੋਂ ਬਾਅਦ ਜਾ ਕੇ ਫਿਰ ਉਸ ਦੇ ਪੁਤਲੇ ਨੂੰ ਅੱਗ ਲਗਾਈ ਗਈ ਹੈ। ਤੇ ਉਸ ਤੋਂ ਬਾਅਦ ਤੁਸੀਂ ਦੇਖੋ ਕਿਵੇਂ ਫੁੱਟ ਫੁੱਟ ਕਰਕੇ ਇਹ ਪੁਤਲਾ ਪੂਰਾ ਸੜਿਆ ਹੈ ਤੇ ਗਰਦਨ ਤੁਸੀਂ ਦੇਖੋਗੇ ਹੁਣ ਕਿਵੇਂ ਟੁੱਟੇਗੀ, ਟੁੱਟ ਕੇ ਨੀਚੇ ਗਿਰੇਗੀ। ਤਾਂ ਇਹ ਤਸਵੀਰ ਦੇਖ ਕੇ ਵੇਖਣ ਵਾਲਿਆਂ ਦੇ ਮੂੰਹੋਂ ਜੈ ਸ਼੍ਰੀ ਰਾਮ ਦਾ ਜੈਕਾਰਾ ਲੱਗ ਗਿਆ, ਜਿਸ ਤੋਂ ਬਾਅਦ ਜਾ ਕੇ ਪੂਰੇ ਗਰਾਊਂਡ ਦੇ ਵਿੱਚ ਗੂੰਜ ਉੱਠੀ। ਤਾਂ ਇਸ ਨੂੰ ਲੈ ਕੇ ਤਸਵੀਰਾਂ ਤੁਹਾਨੂੰ ਨਾਲ ਨਾਲ ਦਿਖਾ ਰਹੇ ਹਾਂ। ਤੁਸੀਂ ਦੇਖੋ ਕਿਵੇਂ ਗਰਦਨ ਟੁੱਟ ਕੇ ਗਿਰ ਰਹੀ ਹੈ ਰਾਵਣ ਦੀ। ਇਹ ਤਸਵੀਰ ਇਸ ਕਰਕੇ ਦਿਖਾਣੀ ਜ਼ਰੂਰੀ ਹੈ ਕਿਉਂਕਿ ਜੋ ਬੰਦਾ ਹੰਕਾਰ ਕਰਦਾ ਹੈ ਤਾਂ ਉਸ ਦਾ ਵੀ ਹੰਕਾਰ ਇਸ ਤਰੀਕੇ ਨਾਲ ਹੀ ਜਲ ਕੇ ਟੁੱਟ ਕੇ ਗਿਰਦਾ ਹੈ। ਤਾਂ ਇਸ ਤਸਵੀਰ ਨੂੰ ਇਸ ਤਰੀਕੇ ਨਾਲ ਵੀ ਵੇਖਿਆ ਜਾ ਸਕਦਾ ਹੈ ਕਿ ਬੁਰਾਈ ਦੇ ਉੱਤੇ ਅੱਛਾਈ ਦੀ ਜਿੱਤ। ਤਾਂ ਇਸ ਤਰੀਕੇ ਦੇ ਦੁਸ਼ਹਿਰੇ ਦਾ ਇੱਕ ਮੈਸੇਜ ਜਿਹੜਾ।